ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ ਜੀ। ਸੋ ਅੱਜ ਦੀ ਵੀਡੀਓ ਤੁਹਾਨੂੰ ਤਕਰੀਬਨ 7 ਤੋਂ 8 ਗਾਵਾਂ ਦਿਖਾਉਣਾ ਫਾਰਮ ਦੇ ਵਿੱਚ, ਜਿਹੜੀਆਂ ਬਹੁਤ ਚੰਗੇ ਰਿਕਾਰਡ ਦੀਆਂ। ਜਿਵੇਂ ਸਾਹਮਣੇ ਤੁਸੀਂ ਗਾਂ ਦੇਖ ਰਹੇ ਹੋ, ਇਹੋ ਜਿਹੀਆਂ ਗਾਵਾਂ ਤਕਰੀਬਨ ਸਾਰੀਆਂ ਤੁਹਾਨੂੰ ਗੱਭਣ ਮਿਲਣਗੀਆਂ। ਇੱਕ ਗਾਂ ਤੁਹਾਨੂੰ ਤਾਜ਼ੀ ਸੂਈ ਸਵਾਈ ਮਿਲੂਗੀ, ਜਿਹਦੇ ਥੱਲੇ 16, 17, 15 ਦੇ ਲਗਭਗ ਦੁੱਧ ਤਿਆਰ ਹੈਗਾ। ਤੇ ਬਾਕੀ ਸਾਰੀਆਂ ਜਿਵੇਂ ਇਹ ਗਾਵਾਂ ਨੇਗੀਆਂ, ਇਹ ਤੁਹਾਨੂੰ ਸਾਰੀਆਂ ਗਾਵਾਂ ਗੱਭਣ ਹੀ ਮਿਲਣਗੀਆਂ। ਤੇ ਨਾਲ ਤੁਹਾਨੂੰ ਦੋ ਹੀਫਰ ਵੱਛੀਆਂ ਉਹ ਵੀ ਮਿਲਣਗੀਆਂ। ਤੇ ਆਹ ਜਿਵੇਂ ਗਾਂ ਦੇ ਇਹ ਸੂਈ ਵੀ ਹੈਗੀ, 16 ਕਿਲੋ 15 ਦੇ ਲਗਭਗ ਦੁੱਧ ਤਿਆਰ ਹੈਗਾ। ਤੇ ਇਹਦੇ ਨਾਲ ਹੀ ਇੱਕ ਤੁਹਾਨੂੰ ਬਹੁਤ ਹੀ ਸੋਹਣੀ ਪਿਆਰੀ ਜੀ ਰੰਗ ਦੀ ਨਾ, ਆਪਾਂ ਕਹਿ ਸਕਦੇ ਹਾਂ ਵੀ ਜਰਸੀ ਨਸਲ ਦੀ ਵੈੜ, ਇਹ ਬਾਈ ਨੇ ਵੇਚਣੀ ਹੈਗੀ, ਇਹ ਵੀ ਸੂਣ ਵਾਲੀ ਹੈਗੀ। ਤੇ ਦੋ ਇਹਦੇ ਨਾਲ ਮਗਰ ਵੱਛੀਆਂ ਖੜੀਆਂ ਨੇਗੀਆਂ। ਫੇਸ ਕੁਆਲਿਟੀ ਚੈੱਕ ਕਰ ਲਓ ਜਰਸੀ ਵੈੜ ਦੀ। ਤੇ ਕਈ ਨਗ ਆ ਬਾਈ ਕੋਲੇ, ਸੋ ਤੁਹਾਨੂੰ ਸਾਰੇ ਭਾਂਤ ਦੇ ਨਗ ਮਿਲ ਜਾਣਗੇ। ਇਹ ਵੈੜ ਹੈ ਜੀ, ਇਹ ਵੀ ਸੂਣ ਵਾਲੀ ਪਲੂਣ ਆ ਗਈ। ਇੱਧਰ ਇੱਕ ਹੋਰ ਖੜੀ ਬਹੁਤ ਜ਼ਿਆਦਾ ਚੰਗੇ ਪ੍ਰਿੰਟ ਦੇ ਵਿੱਚ, ਚੰਗੀ ਜਾਤ ਜਾਤ ਵਾਲੀ ਹੈ ਨਾ। ਇਹੋ ਜਿਹੀਆਂ ਵੈੜਾਂ ਬਾਈ ਕੋਲੇ ਫਾਰਮ 'ਚ ਵਿਕਾਊ ਆ। ਸੋ ਤੁਹਾਨੂੰ ਜਿਹੜੀ ਤੁਹਾਨੂੰ ਵੈੜ ਪਸੰਦ ਆਊਗੀ, ਤਸੱਲੀ ਤੁਸੀਂ ਆਪ ਕਰਨੀ ਆ। ਤੇ ਜੇਕਰ ਚੈਨਲ ਤੇ ਪਹਿਲੀ ਵਾਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਕਿਸੇ ਭਰਾ ਨੇ ਕੋਈ ਪਸ਼ੂ ਵੇਚਣ ਸੰਬੰਧੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 83604 62501, 83604 62501। ਬਾਕੀ ਬਾਈ ਨਾਲ ਗੱਲਬਾਤ ਕਰਾਉਣੇ ਆ ਵੀ ਕੀ ਕੀ ਡਿਟੇਲ ਆ, ਕਿੰਨੇ ਪਸ਼ੂ ਆ ਨਾ। ਜਸ਼ਨ, ਕੀ ਹਾਲ ਆ ਵੀਰੇ?
ਪੂਰੇ ਵਧੀਆ ਜੀ।
ਪਹਿਲਾਂ ਵਾਲੇ ਪਸ਼ੂ ਵਿਕ ਗਏ ਜਿਹੜੀ ਕੱਲ ਵੀਡੀਓ ਪਾਈ ਸੀ ਆਪਾਂ?
ਹਾਂ ਬਾਈ, ਉਹ ਤਾਂ ਮੰਨ ਕੇ ਚੱਲ ਵੀ ਵਿਕ ਗਏ ਸੀਗੇ, 2 ਘੰਟੇ ਚ ਪਸ਼ੂ ਵਿਕ ਗਏ ਸੀ ਬਾਈ ਸਾਰੇ।
ਠੀਕ ਆ।
ਹਾਂ ਬਾਈ।
ਤੇ ਅੱਜ ਦੀ ਵੀਡੀਓ 'ਚ ਜਿਵੇਂ ਪਹਿਲੇ ਨੰਬਰ ਤੇ ਗਾਂ ਆਪਣੇ ਕੋਲ ਹੈ ਨਾ?
ਹਾਂ ਬਾਈ।
ਇਹਦੇ ਬਾਰੇ ਦੱਸੋ ਜੀ ਫਿਰ ਕੀ ਡਿਟੇਲ ਹੈ ਇਹਦੀ?
ਇਹ ਜੀ ਪਲੂਣ ਵੱਛੀ ਆ, ਦੰਦੋਂ ਚਾਰ ਦੰਦ।
ਦੰਦੋਂ ਚਾਰ ਦੰਦ ਆ, ਪਲੂਣ, ਪਹਿਲਾ ਸੂਆ ਸੂਣ ਵਾਲੀ ਆ।
ਝੋਲੀ ਝਾਲੀ ਵੱਛੀ ਦੀ ਬਹੁਤ ਚੰਗੀ ਆ, ਠੰਡੀ ਸੀ ਪੂਰੀ ਫੁੱਲ। ਜਿਵੇਂ ਪਲੂਣ ਵੱਛੀ ਆ ਨਾ, ਉਵੇਂ ਹੱਥ ਪੱਲਾ ਲੈ।
ਕਿੰਨੇ ਟਾਈਮ ਦੀ ਕੱਚੀ ਪਈ ਹਜੇ?
ਬਾਈ ਇਹ ਮੰਨ ਕੇ ਚੱਲ 10 ਦਿਨਾਂ ਦੀ ਕੱਚੀ ਆ ਵੱਛੀ ਹਲੇ।
ਹਜੇ 10-12 ਦਿਨ ਦੀ ਕੱਚੀ ਪਈ ਹਜੇ।
ਕੱਚੀ ਆ ਬਾਈ ਹਲੇ।
ਤੇ ਫਿਰ ਚੰਗੀ ਫਿਰ ਤਾਂ ਤਿਆਰੀ ਕਰੂ ਨਾ ਉਸ ਹਿਸਾਬ ਨਾਲ ਹਨਾ।
ਬਾਈ ਪੂਰੀ ਚੰਗੀ ਤਿਆਰੀ ਆ।
ਤੇ
ਇਹ ਆਪਣੇ ਕੋਲ ਸੀਮਨ ਦੀ ਡਿਟੇਲ ਵੀ ਹੈਗੀ ਆ, ਫਾਰਮ ਚੋਂ ਲੈਤੀ ਆ। ਆਹ ਵੱਛੀ ਫਾਰਮ ਚੋਂ ਲੈਤੀ ਆ, ਆਹ ਵੱਛੀ ਆਪਾਂ ਘਰੋਂ ਲੈਤੀ ਆ, ਉਹ ਵੱਛੀ ਫਾਰਮ ਚੋਂ ਲੈਤੀ, ਦੋ ਵੱਛੀਆਂ ਹਲੇ ਬਾਈ ਆਉਂਦੀਆਂ, ਉਹ ਵੀ ਦੋਨੇ ਫਾਰਮ ਚੋਂ ਲੈਤੀਆਂ ਬਾਈ ਡਾਇਰੈਕਟ ਜਾ ਕੇ।
ਠੀਕ ਆ। ਤੇ ਇਹ ਹੁਣ ਜਿਹੜਾ ਭਰਾ ਖਰੀਦੂ ਨੂੰ ਦੱਸੋ ਵੀ ਕਿਹੜੇ ਸੀਮਨ ਤੋਂ ਗੱਭਣ ਹੈ?
ਨਹੀਂ ਬਾਈ, ਉਹ ਤੁਹਾਨੂੰ ਆਪਾਂ ਪੁੱਛ ਕੇ ਦੱਸਾਂਗੇ ਬਾਈ।
ਅੱਛਾ, ਪੁੱਛ ਕੇ ਦੱਸ ਦੋਗੇ।
ਹਾਂ, ਆਪਾਂ ਨੂੰ ਬਾਈ ਹਲੇ ਕੁਛ ਨਹੀਂ ਪਤਾ, ਐਵੇਂ ਝੂਠ ਮਾਰ ਦਿਓ ਚੀਜ਼ ਦਾ ਕੋਈ ਫਾਇਦਾ ਨਹੀਂ। ਮੈਂ ਪੁੱਛ ਕੇ ਬੰਦੇ ਨੂੰ ਸਾਰਿਆਂ ਨੂੰ ਡਿਟੇਲ।
ਤੋਰ ਦੋ ਬੈਠ ਨੂੰ।
ਹਾਂ
ਤੇ ਨਾਲ ਦੀ ਨਾਲ ਆਪਣਾ ਮੋਬਾਈਲ ਨੰਬਰ ਬੋਲ ਦੇ ਤੁਰਿਆਂ ਦੇ।
ਬਾਈ, ਮੋਬਾਈਲ ਨੰਬਰ ਮੇਰਾ 62805 81659,
62805 81659।
81659।
ਲਓ ਬੈੜ ਚ ਨਿਗਾਹ ਮਾਰ ਲਓ ਜੀ। ਬਾਈ ਦਾ ਪਿੰਡ ਭਦੌੜ ਹੈ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂ,
ਤੇ ਵੈੜ ਦਾ ਕੱਦ ਕਾਠ, ਵੈੜ ਦਾ ਪ੍ਰਿੰਟ, ਜਾਤ, ਬਰੀਡ ਤੁਹਾਡੇ ਸਾਹਮਣੇ ਆ।
ਇੱਕ ਠੰਡੀ ਸੀਲ ਬਾਹਲੀ ਆ,
ਸੁਨੱਖੀ ਆ ਜਾਨੀ ਕੁੱਲ ਮਿਲਾ ਕੇ ਕੱਦ ਕਾਠ ਵੈੜ ਦਾ ਚੰਗਾ ਗਾ।
ਬਾਹਲੀ ਚੰਗੀ ਵੱਛੀ ਆ
ਤੇ ਫਾਰਮ ਵਾਲੀ ਵੈੜ ਹੈ,
ਬਾਈ, ਫਾਰਮ ਚੋਂ ਲੈਤੀ ਆ, ਫਾਰਮ ਵਾਲੀ ਹੈ ਨਹੀਂ, ਫਾਰਮ ਚੋਂ ਲੈਤੀ ਆ।
ਫਾਰਮ ਚੋਂ ਲੈਤੀ ਹੈਗੀ।
ਹਾਂ
ਠੀਕ ਆ। ਫਿਰ ਤਾਂ ਦੁੱਧ ਚੰਗਾ ਪਾਉ, ਲਗਭਗ ਕਿੰਨਾ ਕੁ ਪਾ ਦੀ ਇਸ ਟਾਈਮ?
ਬਾਈ ਯਾਰ, ਬੰਦਿਆਂ ਨੇ ਜਿਹੜੀ ਗੱਲ ਕਹਿ ਕੇ ਦਿੱਤੀ ਆ ਵੀ ਕਹਿੰਦੇ ਵੀ ਮਾਂ ਦਾ ਮੰਨ ਕੇ ਚੱਲ ਵੀ ਆਪਣਾ ਵੀ ਕਹਿੰਦਾ ਵੀ ਇਹਦੀ ਮੰਨ ਕੇ ਚੱਲ ਵੀ ਮਾਂ ਦਾ ਦੁੱਧ ਬੰਦਿਆਂ ਨੇ 40 ਕੁ ਲੀਟਰ ਵਾਂਗੂ ਚੋਇਆ ਬਾਬਾ ਇਹ
ਇਹਦੀ ਮਾਂ ਦਾ।
ਹਾਂ।
ਠੀਕ ਹੈ, ਠੀਕ ਹੈ।
ਬਾਕੀ ਉਸ ਹਿਸਾਬ ਨਾਲ ਬੰਦੇ ਵੀਰ ਅੰਦਾਜ਼ਾ ਲਾ ਲੈਣ ਵੀ ਜਿਹੜੇ ਹਿਸਾਬ ਨਾਲ ਮਾਂ ਦੀ ਬਾਈ ਰਿਕਾਰਡ ਆ, ਉਸ ਹਿਸਾਬ ਨਾਲ ਬਾਈ ਬੱਚੀ ਨੇ ਚੱਲਣਾ ਹੈਗਾ, ਠੀਕ ਹੈ ਨਾ?
ਠੀਕ ਹੈ।
ਬਾਕੀ ਤੁਹਾਨੂੰ ਸੀਮਨ ਦੀ ਡਿਟੇਲ ਬਾਈ ਸਾਰੀ ਮਿਲੂਗੀ ਬੱਚੀ ਦੀ। ਬਾਕੀ ਪ੍ਰਿੰਟ
ਕੱਦ ਕਾਠ ਵੀ ਚੰਗਾ, ਰਾਜੀ ਵੀ ਦੇਖੋ, ਚੌੜੀ ਚੌੜੀ ਬਹੁਤ ਪਈ ਹੈਗੀ। ਇੱਥੋਂ ਕੱਦ ਕਾਠ ਜੱਜਮੈਂਟ ਕਰ ਲਓ ਵੀਰ ਦਾ ਕੱਦ।
ਬਾਕੀ ਮੈਂ ਉੱਚੇ ਥਾਂ ਤੇ ਖੜਾ ਬਾਈ, ਬੈਠ ਨੀਵੇਂ ਥਾਂ ਤੇ ਖੜੀ ਆ।
ਬੈੜ ਇਧਰੋਂ ਨੀਵੇਂ ਥਾਂ ਤੇ ਖੜੀ ਹੈ, ਤੁਸੀਂ ਦੇਖੋ ਇੱਥੋਂ ਕੁੱਲ ਮਿਲਾ ਕੇ ਤੇ ਇੱਥੋਂ ਬੈੜ
ਯਾਰ ਜੱਫੀਆਂ ਪਾ ਪਾ ਖੜੀ ਆ ਯਾਰ।
ਕੋਈ ਦਿੱਕਤ ਵਾਲੀ ਗੱਲ ਨਹੀਂ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਮਿਲਦੇ ਨਹੀਂ ਹੈਗੇ ਚੀਜ਼ਾਂ ਬਾਈ।
ਠੀਕ ਹੈ।
ਬਾੜਾਂ ਦਾ ਹਰੇਕ ਹੀ ਵੇਚੀ ਜਾਂਦਾ ਲਿਆ ਕੇ ਏਰੀਏ ਚ ਆਪਣੇ ਚ।
ਪਰ ਚੰਗੀ ਨਹੀਂ ਮਿਲਦੀ। ਰੇਟ ਫਿਰ ਅੱਜ ਇਹਨਾਂ ਦੇ?
ਰੇਟ ਬਾਈ ਇਹਦਾ, ਆ ਬੱਚੀ ਦਾ, ਇਹ ਬੱਚੀ ਯਾਰ ਬਾਈ ਲੈਣ ਦੇਣ ਜੀ ਵਾਲੀ ਗੱਲ ਹੀ ਆ, 1,07,000 ਦੀ ਬੱਚੀ ਦੀ।
1,07,000 ਰੁਪਿਆ।
ਹਾਂ ਬਾਈ।
7000 ਚ ਉਤਲਾ ਦੋ ਛੱਡਣਾ ਕਿ ਸੱਤ ਛੱਡਣਾ?
ਹੈ ਬਾਈ?
ਉਤਲਾ ਦੋ ਛੱਡਣਾ ਪੰਜ ਰੱਖ ਕੇ ਕਿ ਸੱਤ ਛੱਡਣਾ ਉਤਲਾ?
ਦੋ ਛੱਡ ਦਾਂਗੇ ਬਾਈ।
ਦੋ ਛੱਡ ਦੇਗਾ। ਠੀਕ ਹੈ, ਚਲ ਬਾਕੀ ਹੋਰ ਵੀ ਮਾਨਤਾਨ ਵੀਰ ਕਰ ਦੂਗਾ।
ਕਰ ਦਾਂਗੇ ਬਾਈ।
ਤੇ ਆਹ ਵੈੜ ਹੈ ਜਿਵੇਂ ਨਾ?
ਹਾਂ ਬਾਈ।
ਇਹ ਵੀ ਪਲੂਣ ਹੈ?
ਇਹ ਵੀ ਪਲੂਣ ਆ ਜੀ।
ਦੰਦੋਂ?
ਠੰਡੀ ਸੀਲ, ਚਾਰ ਦੰਦ ਬਾਈ।
ਦੰਦੋਂ ਚਾਰ ਦੰਦ ਹੈ, ਪਲੂਣ ਵੈੜ ਆ, ਪਹਿਲਾ ਸੂਆ ਸੂਣਾ। ਕਿੰਨੇ ਕਰਾਂ ਦੀ ਕੱਚੀ ਪਈ ਹਜੇ?
ਇਹ ਬਾਈ ਹਫਤੇ ਦੀ ਕੱਚੀ ਆ।
ਇਹ ਹਫਤੇ ਦੀ ਕੱਚੀ ਪਈ ਆ।
ਢਿੱਲ ਦੇਖ ਬਾਈ।
ਤੇ ਇੱਥੋਂ ਥਾਣ ਦੇਖੋ ਜੀ, ਮੁੱਠੀ ਵਾਲਾ ਥਾਣਾ।
ਬੜਾ ਚੰਗਾ।
ਥਾਣ ਤਾਂ ਹੁਣੀ ਸੋਹਣਾ ਤਿਆਰ ਕਰੀ ਬੈਠੀ ਹੈ ਨਾ।
ਹਾਂ ਬਾਈ।
ਤੇ ਤੋਰ ਦੇ ਫਿਰ ਬਾਈ ਇਹਨੂੰ। ਤੇ ਸੀਮਨ ਦੀ ਡਿਟੇਲ ਇਹਦੀ ਮਿਲ ਜੂ ਤੁਹਾਨੂੰ, ਜਿਹੜਾ ਭਰਾ ਖਰੀਦੂਗਾ।
ਹਾਂ ਬਾਈ।
ਹਾਂ, ਉਹ ਫੋਨ ਤੁਹਾਨੂੰ ਦਿੱਤਾ ਵਾ।
ਦੇਵਾਂਗੇ ਬਾਈ, ਠੀਕ ਆ, ਪਰ ਦੇਵਾਂਗੇ ਪੁੱਛ ਕੇ, ਉਹ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ।
ਜੋ ਉਹ ਦੱਸਿਆ ਜਾਊਗਾ।
ਆਪਾਂ ਨੂੰ ਪਤਾ ਹੈਗਾ।
ਠੀਕ ਆ, ਉਹਦੀ ਆਪਾਂ ਨੂੰ ਪਤਾ ਹੈ।
ਪਤਾ ਹੈਗਾ। ਇੱਕ ਹੁਣੀ ਲੈਤੀ ਆ ਬੱਚੀ ਮੇਰੇ ਯਾਰ ਬਾਈ ਯਾਰ।
ਠੀਕ ਹੈ।
ਇਹ ਬੱਚੀਆਂ ਕੱਲ੍ਹ ਦੀਆਂ ਲੈਤੀਆਂ, ਪੁੱਲ ਪੱਲ ਜਾਂਦੇ ਬਾਈ ਯਾਰ।
ਠੀਕ ਹੈ, ਠੀਕ ਹੈ।
ਪਤਾ ਹੀ ਨਹੀਂ ਲੱਗਦਾ ਬਾਈ।
ਠੀਕ ਹੈ, ਮੋੜ ਲਿਆ ਵੀਰੇ, ਚੱਲ ਬਾਹਲੀ ਫਿਰ ਲੰਬੀ ਉਹ ਨਹੀਂ ਫਿਰ ਤੇ ਲਓ ਦੇਖੋ ਜੀ, ਕੱਦ ਕਾਠ ਠੀਕ ਆ ਵੈੜ ਦਾ, ਜਿਵੇਂ ਪਲੂਣ ਵੈੜ ਆ ਉਨਾ ਕੁ ਵਜਨ ਵੈੜ ਦਾ ਹੈਗਾ।
ਇਧਰ ਤੋਰ ਦੇਣਾ ਬਾਈ।
ਤੇ ਬਾਕੀ ਫੇਸ ਕੁਆਲਿਟੀ ਵੀ ਚੰਗੀ ਹੈਗੀ। ਇੱਥੋਂ ਦੇਖੋ, ਇੱਥੋਂ ਤੁਹਾਨੂੰ ਬਹਿਣੀ ਸਾਈਡ ਤੋਂ ਥਣ ਦਿਖਾ ਨਹੀਂ, ਲਓ ਮਾਰੋ ਨਿਗਾਹ, ਇੱਥੋਂ ਬੈਕ ਸਾਈਡ ਤੋਂ ਚਾਰੇ ਥਣ। ਪੰਜਵੀਂ ਛੇਵੀਂ ਤੁਹਾਨੂੰ ਫੋਟ ਸਾਹ ਨਹੀਂ ਕਿਤੋਂ ਮਿਲੂਗੀ। ਚੰਗੀ ਹੈ ਵੈੜ ਕੁੱਲ ਮਿਲਾ ਕੇ। ਬਾਕੀ ਉਹੀ ਪਹਿਲਾਂ ਵਾਲੀ ਗੱਲ ਵਾਰ-ਵਾਰ ਮੈਂ ਰਿਪੀਟ ਕਰਦਾ ਵੀ ਜਿਹੜੇ ਭਰਾ ਨੇ ਖਰੀਦਣੀ ਹੁੰਦੀ ਹੈਗੀ,
ਤੰਦਰੁਸਤ ਬਹਿਣਾ ਬਾਈ।
ਤਸੱਲੀ ਉਹਨੇ ਆਪ ਕਰਨੀ ਹੁੰਦੀ ਹੈ, ਕਿਉਂਕਿ ਪੈਸੇ ਤੁਸੀਂ ਲਾਉਣੇ ਹੁੰਦੇ। ਦੇਖੋ ਜੀ, ਤੰਦਰੁਸਤ ਵੈੜ ਆ ਬਾਈ ਤੇ ਚੰਗੀ ਆ ਕੁੱਲ ਮਿਲਾ ਕੇ। ਤੇ ਇਹਦਾ ਮੁੱਲ ਫਿਰ?
ਇਹਦਾ ਮੁੱਲ ਬਾਈ ਲੈਣ ਦੇਣ ਵਾਲੀ ਗੱਲ ਹੀ ਕਰੂੰਗਾ, 82,000 ਦੀ ਬੱਚੀ ਦੇ ਦਾਂ।
82,000।
ਹਾਂ ਬਾਈ।
ਬਾਕੀ ਉਹ ਚ ਮਾਨਤਾਨ ਹੋ ਜਾਊਗਾ।
ਮਾਨਤਾਨ ਕਰਦਾ।
ਤੇ ਅੱਗੇ ਆ ਗਈ ਜਿਵੇਂ ਜਰਸੀ ਨਸਲ ਦੀ ਨਾ।
ਹਾਂ ਬਾਈ, ਜਰਸੀ ਦਾ ਨਗੀਨਾ ਹੀ ਆ।
ਬਰੀਡ ਬਹੁਤ ਸੋਹਣੀ ਹੈ ਨਾ ਬੱਚੀ ਦੀ।
ਬਾਈ, ਰੰਗ ਨਹੀਂ ਮਿਲਦਾ ਬਾਈ, ਕਲਰ।
ਹਾਂ, ਇੱਕ ਤਾਂ ਪਹਿਲਾਂ ਥਣ ਦੇਖੋ ਯਾਰ, ਥਣ ਦੇਖੋ, ਚਾਰ ਪਿਆਜੀ ਰੰਗ 'ਚ, ਗੁਲਾਬੀ ਰੰਗ 'ਚ ਤੁਹਾਨੂੰ ਥਣ ਮਿਲਣਗੇ।
ਇਹ ਬਸ ਇੱਕ ਮੂੰਹ ਵਾਲਾ ਚੰਗਾੜਾ ਬਾਈ।
ਕਿੰਨੇ ਟਾਈਮ ਦੀ ਕੱਚੀ ਪਈ ਹਜੇ?
ਇਹ ਬਾਈ ਮੰਨ ਕੇ ਚੱਲ ਵੀ 10 ਦਿਨਾਂ ਦੀ ਕੱਚੀ ਆ ਹਲੇ ਬੱਚੀ।
ਹਜੇ 10 ਦਿਨ ਦੀ ਕੱਚੀ ਪਈ ਆ।
ਹਾਂ, ਬਾਕੀ ਬੋਦੀ ਬਾਦੀ ਬੱਚੀ ਦੇ ਬਾਈ, ਟੋਆ ਟਾ ਉਵੇਂ ਪੈਂਦਾ ਬਾਈ।
ਤੋਰ ਫਿਰ, ਤੋਰ ਕੇ ਦਿਖਾਈਏ ਫਿਰ ਉਹਨੂੰ ਆਪਾਂ। ਦੂਜਾ ਸੂਆ ਸੂੰਦੀ ਆ?
ਬਾਈ ਦੂਜਾ ਸੂਆ, ਓਰੀਜਨਲ ਦੂਜਾ ਸੂਆ।
ਇੱਥੋਂ ਅੱਡਰ ਦੀ ਕੁਆਲਿਟੀ ਚੈੱਕ ਕਰ ਲਓ ਜੀ। ਦੰਦੋਂ?
6 ਹੀ ਹੋਊਗੀ।
ਦੰਦੋਂ ਛੇ ਦੰਦ ਆ।
ਜਵਾਨ ਹੋ ਬਾਈ।
ਲਓ ਦੇਖੋ ਜੀ, ਜਰਸੀ ਨਾਲ ਦੀ ਪਿਓਰ ਜਰਸੀ ਰੱਤੀ, ਪਰ ਮੈਨੂੰ ਤਾਂ ਲੱਗਦਾ ਨਹੀਂ ਵਿੱਚ ਕ੍ਰਾਸ ਪਣ ਨਜ਼ਰ ਆਊਗਾ। ਜਰਸੀ ਪੂਰੀ ਸੋਹਣੀ ਆ।
ਲੈ।
ਚੀਜ਼ ਆ ਬਾਈ ਯਾਰ ਇੱਕ ਵਿੱਚ ਲੋਕ ਕਹਿੰਦੇ ਛੋਟੀ ਆ ਛੋਟੀ ਆ ਮਾ ਬਾਈ, ਜਰਸੀਆਂ ਹੁੰਦੀਆਂ ਹੀ ਐਡੀਆਂ ਐਡੀਆਂ, ਕੋਈ ਇਹ ਗੱਲ ਨਹੀਂ ਹੁੰਦੀ ਬਾਈ ਉਸ ਹਿਸਾਬ ਦੀ। ਹਾਂ, ਹੁੰਦੀ ਛੋਟੀ ਆ ਨਾ ਬਾਈ।
ਥੋੜੀ ਜਰਸੀ ਹੁੰਦੀ ਛੋਟੀ ਆ, ਬਾਕੀ ਤਾਂ ਖਰਾ ਤੇ ਬਾਕੀ ਜਿੰਨਾ ਕੁ ਕੱਦ ਜਰਸੀ ਦਾ ਹੁੰਦਾ ਉਨਾ ਕੁ ਕੱਦ ਹੈਗਾ ਬੈਠ ਦਾ, ਤੁਹਾਨੂੰ ਪਤਾ ਹੀ ਜਿਹੜੇ ਭਰਾ ਜਰਸੀ ਰੱਖਦੇ ਹੈਗੇ ਜਾਂ ਜਰਸੀ ਨੂੰ ਪਸੰਦ ਕਰਦੇ ਉਹਨੂੰ ਪਤਾ ਹੈ।
ਹਾਂ, ਉਹਨਾਂ ਨੂੰ ਪਤਾ ਹੀ ਹੋਊਗਾ ਬਾਈ ਜਿਹੜੇ ਬੰਦੇ ਜਰਸੀਆਂ ਦਾ ਕੰਮ ਕਰਦੇ ਨਾ। ਹਾਂ, ਆਮ ਬੰਦਾ ਦੇਖ ਕੇ ਕਹਿਣ ਲੱਗਾ ਕੱਦ ਛੋਟਾ ਹੈਗਾ ਜਿਵੇਂ ਉਵੇਂ ਆ।
ਬਾਕੀ ਠੀਕ ਹੈ ਬਾਲੀ। ਹਾਂ, ਕੋਈ ਬਾਲਾ ਇਹ ਵੀ ਹੈ ਨਾ ਤਾਂ ਬਾਲੀ ਲਿੱਸੀ ਆ ਤੇ ਨਾ ਹੀ ਕੋਈ ਬਾਲਾ ਚੰਮ ਚੜਿਆ ਹੋਇਆ ਹੈ ਜੀ।
ਬਾਕੀ ਲੈ ਫੇਸ ਦੀ ਕੁਆਲਿਟੀ ਵਾਲੀ ਚੰਗੀ ਆ ਲੈ, ਇੱਕ ਠੰਡੀ ਸੀਲ ਵੀ, ਫੇਸ ਦੀ ਕੁਆਲਿਟੀ ਵਾਲੀ ਲੈ, ਠੰਡੀ ਸੀਲ ਵਾਲੀ ਆ ਲੈ ਬੱਚੀ, ਇਹ ਤਾਂ ਗੱਲ ਹੀ ਹੈ ਨਹੀਂ ਕੋਈ।
ਠੀਕ ਹੈ। ਤੇ ਲਓ ਦੇਖ ਲਓ ਜੀ, ਦੂਜਾ ਸੂਆ ਸੁਣ ਲੈ। ਤੇ ਦੁੱਧ ਬਾਰੇ ਜਿਵੇਂ ਪਹਿਲੇ ਸੂਏ ਤੁਹਾਨੂੰ ਦੱਸਿਆ ਮਾਲਕਾਂ ਨੇ।
ਹਾਂ ਬਾਈ, 16-17 ਲੀਟਰ ਪਾਇਆ ਵਾ, ਜਿਹੜੇ ਬੰਦੇ ਲੈਤੀ ਆ ਬੰਦੇ ਨੇ ਸਾਰੀ ਡਿਟੇਲ ਦਿੱਤੀ ਆ ਇਹਦੀ ਬੱਚੀ ਦੀ।
ਅੱਛਾ, ਪਹਿਲੇ ਸੂਏ 16-17 ਕਿਲੋ ਦੁੱਧ ਪਾਇਆ ਹੋਇਆ ਹੈਗਾ।
ਹਾਂ, ਬੰਦੇ ਨੇ ਡਿਟੇਲ ਦਿੱਤੀ ਬਾਈ, ਫੋਨ 'ਚ ਵੀਡੀਓ ਪਈ ਆ ਬਕਾਇਦਾ ਬੰਦੇ ਦੀ, ਆਪਾਂ ਵੀਡੀਓ ਬਣਾਈ ਸੀਗੀ। ਹਾਂ
ਹਾਂ, ਬਾਕੀ ਜਿਹੜਾ ਬੰਦਾ ਦੇਖੋ ਖਰੀਦੂ ਭਰਾ ਹਨਾ, ਉਹਨੂੰ ਸਾਰਾ ਦਿਖਾ ਦਿਓ ਪ੍ਰੂਫ ਆ ਤੁਸੀਂ।
ਹਾਂ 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 ਬਾਈ, ਹਾਂ
ਲਓ ਦੇਖੋ, ਇਹਦਾ ਫਿਰ ਮੁੱਲ ਜਾਇਜ਼ ਜਾ ਕਰਦੇ ਲੈਣ ਦੇ ਜਾਂ ਫਿਰ।
ਬਾਈ, ਲੈਣ ਦੇਣ ਵਾਲੀ ਗੱਲ ਹੀ ਕਰਦੇ।
ਹਾਂ, ਵੈਸੇ ਦੇਖੋ ਇਹ ਨਾ ਸੋਚੀ ਵੀ ਜਰਸੀ ਗਾਵਾਂ ਕਈ ਭਰਾ ਜ਼ਿਆਦਾ ਮੰਗਦੇ ਹੈਗੇ, ਵੀ ਜ਼ਿਆਦਾ ਮੰਗ ਕਰਕੇ ਰੇਟ ਨਾ ਜ਼ਿਆਦਾ ਕਰੀ ਇਹਦਾ।
70,000 ਦੀ ਦੇ ਦਾਂਗੇ ਬਾਈ।
70 ਦੀ ਥੋੜਾ ਕਰ ਦੇ ਲੈ ਸੋਰ।
ਹਾਂ, ਉਹ ਮੈਂ ਕਰਦਾ ਮਾਨ ਤੈਨੂੰ 1000 2000 ਦਾ ਕਰਦਾ
ਠੀਕ ਆ, ਕਰਦੀ ਵਧੀਆ ਮਾਨਤਾਨ ਕਰਦੀ।
ਮੈਂ, ਕਰਕੇ ਤੋਰਾਂਗੇ ਬਾਈ।
ਤੇ ਆਹ ਦੇਖੋ ਜੀ, ਸੂਈ ਸਵਾਈ ਆ।
ਜੇ ਕੋਈ ਬਾਈ ਆ ਲੈਣਾ ਸੂਈ ਵੀ ਬੈੜ ਆ, 16-17 ਲੀਟਰ ਦੁੱਧ ਤਿਆਰ ਆ, ਜੇ ਬੰਦਾ ਕੋਈ ਜੋੜਾ ਪਾਲੂ ਉਹ ਜਿਹਾ ਮਾਨ ਤੈਨੂੰ ਕਰਦਾ ਵਧੀਆ।
ਠੀਕ ਆ, 16 ਕਿਲੋ ਦੋ ਡੰਗ ਚਵਾ ਦੋਗੇ?
ਬਾਈ ਮੈਂ ਚਵਾ ਕੇ ਦੂੰਗਾ ਚਾਰ ਡੰਗ ਡੱਬਾ ਮਾਰ ਕੇ।
ਠੀਕ ਆ।
ਹਾਂ,
ਲਓ ਦੇਖੋ ਜੀ, 16 ਕਿਲੋ ਬੈਡ ਦੁੱਧ ਤਿਆਰ ਹੈ।
ਪਲੂਣ ਬੱਚੀ ਆ ਬਾਈ ਯਾਰ, ਦੰਦ ਦੇਖੇ ਨਹੀਂ ਸੂਈ ਨੂੰ ਬਾਈ ਦਿਨ ਇਹਨੂੰ ਬਾਈ ਯਾਰ, ਉਹ ਪਹਿਲਾਂ ਵੀਡੀਓ ਪਾਈ ਸੀ ਆਪਾਂ ਇੱਕ, ਉਹ ਚ ਮੈਂ ਕਿਹਾ ਦੁੱਧ ਵੀ ਗਲਤ, ਦਿਨ ਵੀ ਉਹ ਗਲਤ ਦੱਸੇ ਗਏ ਸੀ ਬਾਈ ਮੈਥੋਂ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਹਾਂ ਹਾਂ,
ਆਪਾਂ ਮੈਂ ਕਿਹਾ ਦੁੱਧ ਮੈਂ ਘਰੇ ਜਾ ਕੇ ਜੋ ਚੋਇਆ ਬਾਈ ਯਾਰ, ਫੇਰ ਪਤਾ ਲੱਗਦਾ ਨਾ ਚੀਜ਼ ਦਾ। ਦੁੱਧ ਬੈਠ ਥੱਲੇ 16-17 ਲੀਟਰ ਦੁੱਧ ਆ, ਜਿੰਦ ਜਾਨ ਵਾਲੀ ਬੱਚੀ ਆ ਪੂਰੀ ਹੈ।
ਠੀਕ ਹੈ। ਪਹਿਲਾਂ ਆਪਾਂ ਦੁੱਧ ਘੱਟ ਦੱਸ ਬੈਠੇ ਨਾ, ਦੁੱਧ ਪਹਿਲਾਂ ਘੱਟ ਦੱਸ ਬੈਠੇ ਸੀ ਆਪਾਂ ਉਦੋਂ ਪਹਿਲਾਂ ਵਾਲੀ ਵੀਡੀਓ 'ਚ।
ਹੋਰ ਬਾਈ ਦਿਨ ਵੀ ਵੱਧ ਦੱਸ ਬੈਠੇ ਸੀਗੇ ਉਦੋਂ। ਹਲੇ ਬੈਠ ਨੂੰ ਹਫ਼ਤਾ ਹੀ ਹੋਇਆ ਬਾਈ ਸੂਈ ਨਾਲ, ਬੱਚਾ ਦਿਖਾ ਦੇ ਬਾਕੀ ਇਹਦਾ 16 ਲੀਟਰ ਦੁੱਧ ਬਾਈ, ਦੋ ਟਾਈਮ ਤਿੰਨ ਟਾਈਮ ਡੱਬਾ ਮਾਰ ਕੇ ਲੈ ਕੇ ਜਾਵੇ ਕੋਈ ਵੀਰ, ਇਹੋ ਜੀ ਗੱਲ ਨਹੀਂ ਬਾਈ, ਜਿਹੜੀ ਚੀਜ਼ ਆਖਤੀ ਉਹ ਹੋਊਗੀ।
ਲਓ ਦੇਖੋ ਜੀ, ਹਫਤਾ ਸੂਈ ਨੂੰ ਹੈ। ਥਣ ਤੁਹਾਨੂੰ ਬਹੁਤ ਚੰਗਾ ਨਾ। ਠੀਕ ਹੈ, ਮਗਰ ਬੱਚਾ।
ਬੱਚਾ ਬਾਈ ਬੱਚਾ
ਇੱਥੋਂ ਦੇਖੋ ਜੀ, ਬਹਿਣੀ ਸਾਈਡ ਤੋਂ ਥਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦਾਗਾ।
ਨਹੀਂ ਬਾਈ, ਲੈ ਠੰਡੀ ਸੀਲ ਵਾਲੇ ਉਹ ਤਾਂ ਗੋਲਡੀ ਹੈ ਨਹੀਂ ਬਾਈ ਯਾਰ, ਚੀਜ਼ਾਂ ਜਿਹੜੀਆਂ ਆਪਾਂ ਲੈ ਲਈਆਂ ਨਾ ਉਹ ਚੀਜ਼ 'ਚ ਕੋਈ ਫਰਕ ਨਹੀਂ ਹੋਊਗਾ।
ਅੱਛਾ, ਮੈਂ ਕਈ ਵਾਰੀ
ਲੈ ਹਲੇ ਪਸਮਾਈ ਨਹੀਂ, ਕੁਛ ਹੋਰ ਨਹੀਂ ਕਰਿਆ ਬਾਈ।
ਠੀਕ ਹੈ,
ਲੈ
ਠੀਕ, ਕੋਈ ਗੱਲ ਕੋਈ ਠੀਕ ਹੈ।
ਹਾਂ, ਬਾਕੀ ਬੱਚਾ ਨਹੀਂ ਲਾਇਆ, ਕੁਛ ਹੋਰ ਨਹੀਂ ਕਰਿਆ ਬਾਈ।
ਲਓ ਦੇਖੋ ਜੀ, ਇਹਦਾ ਮੁੱਲ ਫਿਰ ਕਿੰਨਾ ਕਰਾਂਗੇ ਆਪਾਂ?
ਲੈਣ ਦੇਣ ਵਾਲੀ ਗੱਲ ਨਹੀਂ ਦੱਸਦਾ, 53,000 ਦੀ ਦੇ ਦਾਂਗੇ, 53,000।
ਲੈਣ ਦੇਣੀ 53,000 ਦੀ। ਠੀਕ ਹੈ, ਜਾਇਜ਼ ਮੁੱਲ ਆ।
ਆਪਣੇ ਕੋਲ ਬਾਈ ਯਾਰ ਗੱਲ ਮੇਰੀ ਧਿਆਨ ਨਾਲ ਸੁਣਿਓ, ਆਪਾਂ ਜਿਵੇਂ ਕੋਈ ਪਸ਼ੂ ਆ ਜਾਂਦਾ, ਕੋਈ ਸਸਤਾ ਆ ਜਾਂਦਾ ਹੈਗਾ, ਉਹੀ ਜਿਹਾ ਆਪਾਂ ਗਾਂਹ ਦੇ ਦਈਦਾ ਯਾਰ।
ਹਾਂ,
ਉਹ ਨਹੀਂ ਗੱਲ ਹੈ ਵੀ ਪਸ਼ੂ ਸਸਤਾ ਕੋਲ ਪਤਾ ਨੂੰ ਚੱਕ ਹੀ ਦੇ ਦਈਏ,
ਵੀ ਲਿਆ ਕੇ ਰੱਖਣੇ ਆਪਾਂ ਨਾਲ ਦੇ ਵੇਚਣੇ ਆ, ਜੇ ਵਿਕਣੇ ਕੱਲ ਨੂੰ ਹੋਰ ਆਉਣਗੇ ਆਪਣੇ ਕੋਲੇ।
ਵੇਚਣੇ ਆ ਬਾਈ ਯਾਰ ਆਪਾਂ ਤਾਂ। ਹਾਂ, ਬੈੜਾ ਲੈ ਲਾ ਲਿਆ, ਬੈੜਾ ਆ ਗਈਆਂ
ਆਹ ਵਾਰ ਨਾਲ ਦੀਆਂ ਤੋਰੀ ਚੱਲ ਤੇ ਨਾਲ ਦੀਆਂ ਡਿਟੇਲ ਦੱਸ ਦੇ ਦੀ।
ਨਾਲ ਦੀ ਨਾਲ ਤੋਰ ਲਓ, ਤੋਰੀ ਦੋ ਖੋਲ ਕੇ।
ਤੋਰ ਦਾ ਬਾਈ।
ਪਲੂਣ ਲੱਗਦੀ ਹੈ ਵੈੜ ਮੈਨੂੰ ਤਾਂ।
ਪਲੂਣ ਆ ਬਾਈ ਯਾਰ, ਬਾਹਲੀ ਜਿੰਦ ਜਾਨ ਵਾਲੀ ਵੱਛੀ ਆ ਬਾਈ ਯਾਰ।
ਵੈੜ ਦਾ ਪ੍ਰਿੰਟ ਬਹੁਤ ਚੰਗਾ।
ਹੁਣ ਪਾਇਆ ਮੈਂ।
ਅੱਛਾ।
ਚੀਜ਼ ਆ ਬਾਈ, ਕੁਆਲਟੀਆਂ ਨਾ।
ਨਹੀਂ, ਗੱਲਬਾਤ ਹੈਗੀ ਵੈੜ ਦੀ, ਦੱਸਦੀ ਆ।
ਰੈਕੀ ਲਈ ਫਿਰਦਾਗਾ ਆਪਣੇ ਏਰੀਆ 'ਚ, ਪਰ ਇਹ ਚੀਜ਼ਾਂ ਨਹੀਂ ਮਿਲਦੀਆਂ।
ਕਿੰਨੇ ਕੁ ਟਾਈਮ ਦੀ ਕੱਚੀ ਪਈ ਹਜੇ?
ਇਹ ਬਾਈ ਘੱਟੋ ਘੱਟ ਨਾ ਬਾਹਲਾ 20 ਦਿਨਾਂ ਦੀ ਕੱਚੀ ਵੱਛੀ ਆ, 20 ਦਿਨਾਂ ਦੀ।
20 ਦਿਨਾਂ ਦੀ ਕੱਚੀ ਪਈ ਆ।
ਹਾਂ।
ਤੇ ਇਹਦੇ ਸੀਮਨ ਬਾਰੇ ਕੀ ਡਿਟੇਲ ਆ ਗਈ?
ਇਹਦੇ ਬਾਈ, ਇਹ ਮੰਨ ਕੇ ਚੱਲ ਮਿਲਦਾ ਬਾਈ, ਮੈਂ ਮੇਰੇ ਯਾਰ ਯਾਦ ਨਹੀਂ ਖਾਨੀ, ਕਹਿੰਦਾ ਸੀ ਆਪ ਇਹ ਬਰੂਟ ਦੀ ਆ ਗਾਹਾਂ ਖਾਨੀ, ਇਹਦੇ ਬਾਰੇ ਕਿਹੜਾ ਲੱਗਾ ਜਮਾ ਕੇ ਆਇਆ ਇਹ ਜੇ ਕੁਝ।
ਚਲੋ ਜਿਹੜਾ ਭਰਾ
ਦੱਸ ਬਾਈ ਯਾਰ, ਉਹ ਗੱਲਾਂ ਮੈਂ ਸਾਰੀਆਂ।
ਹਾਂ।
ਉਹ ਗੱਲੋਂ ਬੰਦਾ ਬੇਸੰਸ ਹੋ ਕੇ ਦਿੰਦਾ ਜੀ।
ਠੀਕ ਆ। ਕੱਦ ਕਾਠ ਵੈੜ ਦਾ ਬਹੁਤ ਆ ਨਾ, ਬਾਕੀ ਬਰੀਡ ਵੀ ਚੰਗੀ ਹੈ ਵੈੜ ਦੀ।
ਚੰਗੀ ਵੱਛੀ ਆ। ਪ੍ਰਿੰਟ, ਮੂੰਹ ਦੀ, ਫੇਸ ਦੀ ਕੁਆਲਿਟੀ ਬਾਈ।
ਹਾਂ।
ਇੱਕ ਆਇਆ ਭੈਣੀ ਸਾਫ ਪਈ ਆ, ਪੱਧਰੀ ਪਈ ਆ ਬਾਈ ਯਾਰ ਲੈ।
ਲਹੂ ਚ ਅਸਰੀ ਆਪਾਂ ਜਿਵੇਂ ਲਹੂ ਚ ਜਾਨ ਚ ਬੋਲ ਦਿੰਦੇ ਹੈਗੇ।
ਪਈ ਆ ਗੋਲ ਗੋਲ ਭੈਣ ਚੋਦ ਦੀ ਵੱਛੀ।
ਹਾਂ, ਠੀਕ ਹੈ। ਤੇ ਆਹ ਦੇਖੋ ਅੱਗੇ, ਇਹਦਾ ਅੱਜ ਮੁੱਲ ਫਿਰ ਆਪਣਾ ਰਹਿ ਗਿਆ, ਮੁੱਲ ਕਿੰਨਾ ਕਰੇਗਾ?
ਹਾਂ, ਇਹਦਾ ਮੁੱਲ ਬਾਈ ਯਾਰ ਲੈਣ ਦੇਣ ਵਾਲੀ ਗੱਲ ਹੀ ਜੀ ਹੋਊਗੀ, ਠੀਕ ਆ, ਕੋਈ ਐ ਬਾਹਲਾ ਕੋਈ ਲੰਮਾ ਚੌੜਾ ਕੰਮ ਨਹੀਂ ਹੋਣਾ ਹੈਗਾ।
ਹਾਂ।
ਇੱਕ 20 ਦੀ ਵੱਛੀ ਦੇਵਾਂਗੇ, ਹੁਣ ਕੱਚੀ ਆ, ਜਿੱਦੇ ਬਾਈ ਤਿਆਰ ਹੋਊਗੀ ਵੱਛੀ ਉਹਦੇ 1.5 ਦੀ ਆ।
ਠੀਕ ਆ, ਅੱਜ ਕੱਚੀ ਦਾ ਮੁੱਲ 1 ਲੱਖ 20 ਹੈ।
ਹਾਂ।
ਠੀਕ ਆ।
ਬਾਕੀ ਬਾਈ ਵੱਛੀ ਦਾ 1.5 ਲੱਖ ਦੀ ਵੱਛੀ ਆ ਜਿੱਦੇ ਤਿਆਰ ਹੋਈ ਬਾਈ, ਤੂੰ ਵੀ ਵੀਡੀਓ ਬਣਾਉਣਾ ਬਾਈ ਰੋਜ਼, ਤੈਨੂੰ ਵੀ ਪਤਾ।
ਬਿਲਕੁਲ ਬਿਲਕੁਲ। ਅੱਗੇ ਜਿਵੇਂ ਇਹ ਵੈੜ ਆ ਗਈ, ਨਾਲ ਖੋਲ ਕੇ ਤੋਰ ਲਓ। ਕਿਹੜਾ ਸੂਆ ਸੂੰਦੀ ਆ?
ਹਾਂ ਬਾਈ।
ਕਿਹੜਾ ਸੂਆ ਸੂੰਦੀ ਆ?
ਇਹ ਬਾਈ ਸੂਆ ਸੂੰਦੀ ਆ ਦੂਜਾ ਓਰੀਜਨਲ।
ਠੀਕ ਹੈ।
ਹਲੇ ਵੱਛੀ ਕੱਚੀ ਆ 10 ਦਿਨਾਂ ਦੀ ਵੈੜ।
ਹਾਏ, 10-12 ਦਿਨ ਦੀ ਕੱਚੀ ਪਈ ਆ।
ਹਾਂ, ਬਾਕੀ ਇਹ ਵੀ ਫਾਰਮ ਚ ਲਈ ਦੇ, ਛਾਲਾਂ ਮਾਰਦੀਆਂ ਸਾਰੀਆਂ।
ਵੈੜਾਂ ਤੇਰੀਆਂ ਸਾਰੇ ਹੀ ਜਾਨ ਚ, ਲਿੱਸੀ ਲਾਮੀ ਕੋਈ ਵੀ ਹੈ ਨਹੀਂ ਵੈੜ, ਹਨਾ?
ਬਾਈ ਯਾਰ ਉਹਦਾ ਕੰਮ ਹੀ ਹੈ ਨਹੀਂ।
ਲਿਆ ਮੋੜ ਲਿਆ।
ਇੱਥੇ ਕੰਮ ਬਥੇਰੇ ਕਰੀ ਜਾਂਦੇ ਆ ਵਪਾਰ।
ਕਿੰਨੇ ਕੁ ਦੁੱਧ ਵਾਲੀ ਕਪੈਸਿਟੀ ਫਿਰ ਇਹਦੀ, ਦੱਸ ਮੈਨੂੰ ਮਾੜਾ।
ਮਿਲਦੀਆਂ ਬਾਈ ਆਹ।
ਹੈ, ਦੁੱਧ ਦਾ ਕੀ ਕਪੈਸਿਟੀ ਇਹਦੀ?
ਬਾਈ ਪਿਛਲੇ ਸੂਏ 32-33 ਲੀਟਰ ਚੋਇਆ ਵਾ ਬੰਦਿਆਂ ਦਾ।
32-33 ਲੀਟਰ ਪਿਛਲੇ ਸੂਏ ਚੋਇਆ ਵਾ।
ਵੈੜ ਦੇ ਕੇ ਤੀਜੇ ਸੂਏ ਬਾਈ, ਤੀਜੇ ਸੂਏ ਵਾਲੀ ਵੈੜ ਨਾਲ ਤਾਂ ਅੰਗ ਹੀ ਨਹੀਂ ਰਲਦਾ ਵੱਛੀ ਦਾ। ਹੈਂ?
ਇੱਥੋਂ ਦੇਖੋ ਜੀ, ਕੱਟ ਕੁੱਟ ਨੀਲੀ ਰਾਵੀ ਵਾਲਾ।
ਫਿਰਦੀ ਆ, ਇੱਧਰ ਨੂੰ ਤੋਰ ਕੇ ਦਿਖਾਉਣਾ ਬਾਈ ਤੁਹਾਨੂੰ।
ਹਾਂ, ਤੋਰ ਆ, ਦੇਖੋ ਲੰਬੀ ਤੋਰ
ਆ ਬਾਈ ਯਾਰ ਲੈ।
ਦੱਸਦੀ ਆ ਸਰੀਰ ਚੋਂ।
ਚੱਕ ਕੇ ਸੈਰ ਤਾਂ ਕਿਉਂ ਫਿਰਦੀ ਐ।
ਐਤਕੀ ਦੁੱਧ ਫਿਰ ਕਿੰਨਾ ਕੁ ਪਾ ਦੂ ਲਗਭਗ ਜੇ?
ਐਤਕੀਂ ਬਾਈ?
ਹਾਂ।
ਐਤਕੀਂ ਬਾਈ ਯਾਰ 40 ਦੀ ਉਮੀਦ ਕਰਦੇ ਆ ਬਾਈ ਵੱਛੀ ਤੋਂ।
40 ਦੀ?
ਹਾਂ ਬਾਈ।
ਥਣ ਥੁਣ ਦੇਖੋ ਜੀ, ਚਾਰ ਹੀ ਆ, ਪੰਜਵੀਂ ਛੇਵੀਂ ਤੁਹਾਨੂੰ ਫੋਟ ਛਾਂਗ ਭੋਰਾ ਨਹੀਂ ਮਿਲੂਗੀ।
ਹਾਂ।
ਤੇ ਹਾਂ, ਖਿੰਡਵੇਂ ਥਣ ਆ, ਹਜੇ ਕੱਚੀ ਪਈ ਆ, ਜਦੋਂ ਨੂੰ ਤਿਆਰ ਹੋਣਾ ਕਰਮ ਵਾਲੀ ਨੇ, ਬਹੁਤ ਸੋਹਣੀ ਤਿਆਰ ਹੋਊਗੀ।
ਚੀਜ਼ ਆ ਬਾਈ ਯਾਰ। ਚੀਜ਼ਾਂ ਨਹੀਂ ਇਹਦੀਆਂ।
ਆਹ ਦੇਖੋ ਜੀ।
ਬੋਲਦੀ ਆ ਬਾਈ।
ਆਹ ਦੋ ਵੈੜਾਂ ਹੋਰ ਆ ਗਈਆਂ ਬਾਈ ਕੋਲੇ।
ਦੋ ਦੋ ਦੰਦ ਦੀ ਆ ਬਾਈ ਦੋਨੇ।
ਅੱਛਾ।
ਹਾਂ।
ਲੈ ਨਾਲ ਦੀਆਂ ਤੁਹਾਨੂੰ ਤੁਰਾਂ ਦਿਖਾ ਦਿੰਦੇ ਆਪਾਂ।
ਇੱਥੇ ਬੰਨ੍ਹ ਦੋ ਬਾਈ, ਇੱਧਰ ਬੰਨ੍ਹ ਦੇ।
ਆਹ ਤਾਂ ਫੜ ਹੀ ਲੈ ਵੀਰੇ, ਇਹਦੀ ਦੱਸ ਡਿਟੇਲ ਕੀ ਆ। ਆਹ ਵੈੜਾਂ ਜਿਵੇਂ ਚੰਗੀਆਂ ਵੈੜਾਂ ਵੀਰ ਕੋਲੇ ਸਾਰਾ ਆਈਆਂ, ਮਾੜੀ ਕੋਈ ਨਹੀਂ ਅੱਜ ਦੀ ਘੜੀ ਚ।
ਬਾਈ ਇਹ ਮਾੜਾ ਪਸ਼ੂ ਡੰਗਰ
ਜਿਹਨੇ ਬਰੀਡ ਤੇ ਕੰਮ ਕਰਨਾ ਹੈ, ਉਹਨਾਂ ਵਾਸਤੇ। ਇੱਧਰ ਲੈ ਵੀਰੇ, ਚਾਨਣ ਚ ਲੈ ਉਰੇ।
ਹੈ ਬਾਈ।
ਜਸ਼ਨ, ਚਾਨਣ ਚ ਲੈ ਵੀਰੇ ਉਰੇ। ਇੱਧਰ ਥੋੜਾ ਹਨੇਰਾ ਪੈਂਦਾਗਾ।
ਫੇਸ ਦੀ ਕੁਆਲਿਟੀ ਦਿਖਾ ਦੇ ਲੱਖੇ।
ਹਾਂ, ਦੰਦੋਂ ਦੋ ਦੰਦ ਇਹ?
ਦੋ ਦੰਦ ਬਾਈ।
ਤੁਰਦੀ ਵੀ ਦੇਖ ਮਾਂ ਦੀ ਸੀ ਤੀ, ਆਪਣੀ ਭਲਵਾਨਾਂ ਵਾਂਗੂ ਤੁਰਦੀ ਆ।
ਹਾਂ, ਕਿੰਨੇ ਟਾਈਮ ਦੀ ਕੱਚੀ ਪਈ ਹਜੇ?
ਬਾਈ 20 ਦਿਨਾਂ ਦੀ ਕੱਚੀ ਵੱਛੀ।
ਹਜੇ 20 ਦਿਨ ਦੀ ਕੱਚੀ ਪਈ ਆ।
ਆਪਾਂ ਫਾਰਮ ਚ ਪਸ਼ੂ ਬਾਈ ਕੱਚੇ ਹੀ ਲੈਨੇ ਹੁੰਦੇ ਆ, ਮੰਨ ਕੇ ਚੱਲ ਵੀ ਪਲੂਣ ਵੱਛੀਆਂ।
ਠੀਕ ਹੈ।
ਤਿਆਰ ਤੇ ਮੰਨ ਕੇ ਚੱਲ ਵੀ ਹੋ ਜਾਂਦੇ ਆ ਬਾਈ, ਇਹੋ ਜੀ ਗੱਲ ਨਹੀਂ ਹੈਗੀ ਉਹ ਤਾਂ। ਹਾਂ, ਇੱਕ ਬਾਈ ਵੱਛੀ ਆਪਾਂ ਕੋਲੇ ਲਿਆ ਕੇ ਤਿਆਰ ਕਰਨੀ, ਬੰਦੇ ਨੇ ਲੈ ਕੇ ਜਾਣੀ, ਉਹ ਚੀਜ਼ ਹੈ ਬਈ ਰੀਸੈਂਟ ਟਰਾਂਜ਼ਿਟ ਪਾਉਣੀ ਵੱਛੀ ਨੂੰ, ਆਪਦੇ ਕੋਲੇ ਜਾ ਕੇ ਸੂਣੀ, ਆਪਦੇ ਕੋਲੇ ਜੇਰ ਪੈਣੀ, ਸਾਰਾ ਕੁਝ ਆਪਦੇ ਕੋਲੇ ਹੋਣਾ। ਉਹਦੇ ਵਰਗੀ ਬਈ ਰੀਸ ਨਹੀਂ ਹੁੰਦੀ ਚੀਜ਼ ਦੀ ਕਿਸੇ।
ਠੀਕ ਆ।
ਹਾਂ।
ਤੇ ਇਹਦੇ ਸੀਮਨ ਬਾਰੇ ਤੁਹਾਨੂੰ ਬਾਈ
ਦੀ ਡਿਟੇਲ ਸਾਰੀ ਹੈਗੀ ਆ, ਦੇਵਾਂਗੇ ਬੰਦੇ ਨੂੰ।
ਠੀਕ ਆ। ਹਜੇ ਕੱਚੀ ਪਈ ਆ 20 ਦਿਨ ਦੀ, ਝੋਲੀ ਬਣਾਉਂਦੀ ਆਉਂਦੀ ਆ ਤੇ ਭਲਾ ਕਰਮ ਵਾਲੀ ਕਰਨ ਲੱਗ ਗਈ। ਤੇ ਇੱਥੋਂ ਤੁਹਾਨੂੰ ਮੈਂ ਥਣਾਂ ਦਾ ਸਾਈਜ਼ ਦਿਖਾਉਣ ਦੀ ਕੋਸ਼ਿਸ਼ ਕਰਦਾਗਾ। ਲਓ ਜੀ, ਥਣ ਦੇਖੋ ਇੱਥੋਂ ਬੈਠ ਦੇ।
ਬਾਕੀ ਸਾਰੇ ਪਾਸੇ ਦਿਖਾ ਦੇ ਵੱਛੀ, ਕਿਸੇ ਪਾਸੇ ਲਿੱਸੀ ਲਾਵੀਂ।
ਲਿੱਸੀ ਲਾਵੀਂ ਤਾਂ ਹੈ ਨਹੀਂ।
ਆ ਖੜੀ ਆ ਬੈੜ, ਉਹ ਖੜੀਆਂ ਵੱਛੀਆਂ।
ਇਹ ਬੈੜ ਦਾ ਮੁੱਲ ਕਿੰਨਾ ਕਰੇਗਾ?
ਹੈ ਬਾਈ?
ਇਹਦਾ ਮੁੱਲ ਕਿੰਨਾ ਕਰੇਗਾ?
ਇਹਦਾ ਮੁੱਲ ਬਾਈ 1,45,000।
ਇੱਕ 1,45,000 ਮੁੱਲ ਕੀਤਾ, ਬਾਕੀ ਉਹ ਚ ਤੁਹਾਡਾ ਮੌਕੇ ਤੇ ਹੋ ਜਾਊਗਾ ਮਾਣ ਤਾਣ।
45। ਕਰ ਦਾਂਗੇ ਬਾਈ, ਕੋਈ ਨਾ।
ਤੇ ਅੱਗੇ ਜਿਵੇਂ ਆਹ ਬੈੜ ਆ ਗਈ, ਕਰੀਂ ਮੂੰਹ ਇਧਰ ਨੂੰ ਕਰ।
ਬਾਈ ਨਿਕਲ ਜਾਂਦੇ ਆ। ਹੈਲੋ, ਆਪਣਾ ਇੱਧਰ ਭੈਣ ਮੂਰੀ ਕਰਕੇ ਹੈਗੇ।
ਦੇਖ। ਲੈ, ਇਹਦੇ ਵੀ ਕੀ ਡਿਟੇਲ ਆ?
ਇੱਕ ਮਿੰਟ ਬਾਈ।
ਦੇਖ ਸਕਦੇ ਹੋ ਜੀ, ਬੈੜ ਬਾਈ ਕੋਲ ਜਿੰਨੀਆਂ ਵੀ ਅੱਜ ਦੀ ਘੜੀ ਚ ਮਿਲਣਗੀਆਂ ਤੁਹਾਨੂੰ ਸਾਰੀਆਂ ਟੌਪ ਕਲਾਸ ਮਿਲਣਗੀਆਂ।
ਇਹ ਬਾਈ ਪਲੂਣ ਸੂੰਦੀ ਆ ਦੰਦੋਂ, ਇਹ ਵੀ ਦੋ ਦੰਦ ਦੀ ਆ ਵੱਛੀ।
ਪਲੂਣ ਸੂੰਦੀ ਆ ਦੰਦੋਂ ਦੋ ਦੰਦ।
ਸਾਰੀ ਡਿਟੇਲ ਦੇਵਾਂਗੇ ਬੰਦੇ ਨੂੰ, ਸੀਮਨ ਦੀ, ਸਾਰੇ ਕਾਸੇ ਦੀ, ਮਦਰ ਦਾ ਮਿਲਕ ਰਿਕਾਰਡ, ਸਾਰਾ ਕੁਝ ਬਾਈ, ਉਹ ਚੀਜ਼ਾਂ ਫੋਨ ਤੇ ਦੇਵਾਂਗੇ ਬਾਈ ਸਾਰੇ ਕਾਸੇ।
ਲਓ ਜੀ, ਥਣ ਦੇਖੋ, ਥਣ ਚਾਰ ਹੀ ਆ ਸਾਰਿਆਂ ਦੇ ਨਾ, ਪੰਜ ਵੀ ਛੇ।
ਠੰਡੀਆਂ ਸੀਲ ਵੀ ਬਾਹਲੀਆਂ ਵਾਲੇ, ਥਣ ਤਾਂ ਚਾਰ ਜਿਹੜੇ ਹੈਗੇ ਪਲੂਣ ਵੱਛੀਆਂ ਵਾਲੇ। ਥੱਲੇ ਦੀ ਬਹਿ ਨੰਗੀ ਚੱਲ।
ਠੀਕ ਆ।
ਕੁਆਲਿਟੀ ਬੋਲਦੀ ਆ ਬਾਈ।
ਤੇ ਇਹਦਾ ਫਿਰ ਰੇਟ ਕਿੰਨਾ ਕਰੇਗਾ?
ਇਹਦਾ ਬਾਈ ਮੁੱਲ?
ਹਾਂ।
ਬਾਈ ਲੈਣ ਦੇਣ ਜੇ ਵਾਲੀ ਗੱਲ ਹੀ ਆ, ਬਾਹਲਾ ਲੰਬਾ ਚੌੜਾ ਕੰਮ ਤਾਂ ਨਹੀਂ ਹੋਣਾ। ਪੂਰੇ ਇੱਕ ਦੀ ਵੱਛੀ ਦੇਵਾਂਗੇ।
ਪੂਰੇ ਇੱਕ ਦੀ?
ਹਾਂ ਬਾਈ।
ਜਿੰਨੀ 5-500 ਦੇ ਨੋਟਾਂ ਵਾਲਾ ਦੋ ਗੁੱਟਾਂ ਲੱਗਣਗੀਆਂ।
ਹਾਂ।
ਠੀਕ ਆ, ਲਓ ਦੇਖੋ ਜੀ, ਥਣ ਸੋਹਣੇ ਆ ਤੇ ਫੇਸ ਕੁਆਲਿਟੀ ਚੰਗੀ ਆ। ਜਿੰਨੀਆਂ ਤੁਹਾਨੂੰ ਬੈੜਾਂ ਦਿਖਾਈਆਂ ਸਾਰੀਆਂ ਟੌਪ ਕਲਾਸ ਆ।
ਬੱਚੀਆਂ ਆ ਗਈਆਂ ਲੱਖੇ।
ਬੈੜਾਂ ਕੋਈ ਵੀ ਨਹੀਂ ਮਾੜੀਆਂ ਆਈਆਂ। ਤੇ ਦੋ ਤੁਹਾਨੂੰ ਦਿਖਾਉਣਾ ਵੱਛੀਆਂ ਇਹਦੇ ਚ, ਜਿਵੇਂ ਆ ਐਚਐਫ ਵੱਛੀ ਆ ਗਈ ਨਾ, ਕਿੰਨੀ ਕੁ ਉਮਰ ਦੀ ਆ ਗਈ?
ਫਾਰਮ ਚੋਂ ਲੈਤੀਆਂ ਗਈਆਂ ਬੰਦੇ ਤੋਂ, ਮਾੜੀ ਸਾਂਭ ਸੰਭਾਲ ਘੱਟ ਹੋਈ ਆ ਬੰਦੇ ਤੋਂ।
ਠੀਕ ਆ।
ਫਾਰਮ ਚੋਂ ਹੀ ਲੈਤੀਆਂ ਸੀਗੀਆਂ। ਉਹ ਬੰਦੇ ਕੋਲੇ ਵੱਛੀਆਂ ਸੀਗੀਆਂ ਬਾਹਲੀਆਂ।
ਠੀਕ ਆ।
ਵਿੱਚੋਂ ਜਾਂ ਵੇਚੀਆਂ, ਵੱਛੀ ਆਪਾਂ ਲਿਆਏ ਸੀ ਉਤੋਂ।
ਕਿੰਨੀ ਕੁ ਉਮਰ ਦੀ ਹੁਣ ਇਹ?
ਇਹ ਬਾਈ ਮੰਨ ਕੇ ਚੱਲ ਵੀ 5 ਕੁ ਮਹੀਨਿਆਂ ਦੀ ਵੱਛੀ ਆ।
5 ਕੁ ਮਹੀਨਿਆਂ ਦੀ।
5 ਮਹੀਨਿਆਂ ਦੀ ਵੱਛੀ।
ਠੀਕ ਆ, ਠੀਕ ਆ। ਤੇ ਕਿੰਨਾ ਕੁ ਮੁੱਲ ਕਰਨਾ ਫਿਰ ਇਹਦਾ?
ਲੈਣ ਦੇਣ ਵਾਲੀ ਗੱਲ ਨਹੀਂ ਬਾਈ।
ਹਾਂ।
ਬਾਈ ਲੈਣ ਦੇਣ ਵਾਲੀ ਗੱਲ, ਵੱਛੀ 13,000 ਦੀ ਵੱਛੀ ਦੇ ਦਾਂਗੇ। ਲੈਣ ਦੇਣ ਵਾਲੀ ਗੱਲ ਕਰੀਏ, ਕੋਈ ਲੰਮਾ ਚੌੜਾ ਕੰਮ ਨਹੀਂ ਹੋਣਾ ਵੀ 3000 ਘੱਟ ਜਾਂਗੇ, 4 ਘੱਟ ਜਾਂਗੇ, ਉਹਦਾ ਕੰਮ ਨਹੀਂ ਬਾਈ ਹੈਗਾ।
ਠੀਕ, ਮਾੜਾ ਮੋਟਾ ਮਾਣ ਤਾਂ ਨਹੀਂ ਹੋਊਗਾ।
ਬਸ ਹੋਰ ਸੱਪਾ ਹੀ ਕਰੂੰ ਬਾਈ ਇਹਦੇ ਚ ਤਾਂ।
ਠੀਕ ਹੈ।
13 ਚੋਂ।
13,000, 5 ਕੁ ਮਹੀਨੇ ਦੀ ਵੱਛੀ ਆ।
ਹਾਂ।
ਤੇ 13,000 ਦਾ ਮੁੱਲ ਆ।
ਆਪਾਂ ਦੱਸ ਦਾਂਗੇ ਜਿਹੜਾ ਹੋਇਆ।
ਠੀਕ ਆ, ਠੀਕ ਆ।
ਹਾਂ।
ਥਣ ਚਾਰ ਹੀ ਆ ਵੀਰੇ, ਥਣ ਚਾਰ ਹੀ ਆ?
ਬਾਈ ਥਣ ਚਾਰ ਆ।
ਦਿਖਾਉਣ ਦੀ ਕੋਈ ਲੋੜ ਨਹੀਂ।
ਆ ਜਾ ਬਾਈ ਦਿਖਾ, ਦਿਖਾਉਣ ਦੀ ਲੋੜ।
ਮਹਾ ਥੋੜਾ ਇਹ ਅੱਚ ਵੀ ਜੀ ਕਰਦੇ ਆਉਂਦੇ ਲੱਤਾਂ ਆ, ਇੱਥੇ ਰੋਕ ਲਈ ਬਸ।
ਅੱਚ ਵੀ ਵਾਲੀ ਤਾਂ ਨਹੀਂ ਲੈ।
ਆ ਇੱਥੋਂ ਦੇਖੋ ਜੀ। ਚਾਰ ਥਣ ਹੈ। ਠੀਕ ਹੈ।
ਤੇ ਅੱਗੇ ਅੱਗੇ ਜਿਵੇਂ ਲਾਸਟ ਤੇ ਆਪਣੇ ਕੋਲੇ
ਇਹ ਯਾਰ ਬਾਈ ਜਰਸੀ ਗਾਂ ਸੀਗੀ ਆਪਣੀ, ਸਾਹੀਵਾਲ ਗਾਂ ਸੀਗੀ। ਉਹਦੇ ਯਾਰ ਜਰਸੀ ਦਾ ਟੀਕਾ ਭਰਾਇਆ ਹੋਇਆ ਸੀ ਬੰਦੇ ਦਾ, ਆਪਣੇ ਯਾਰ ਦੋਸਤ ਤੋਂ ਲਈ ਖਾਸ ਬੰਦੇ ਤੋਂ।
ਸਾਹੀਵਾਲ ਚੋਂ ਆਈ ਹੋਈ ਇਹ ਜਰਸੀ ਦੀ।
ਉਹ ਖਾਨੀ ਭੈਣਾ ਕਰਦਾ ਸੀ ਖਾਨੀ 50 ਆਪਣੀ 59 ਵਗੈਰਾ, ਖਾਨੀ 50 0 62 ਐਂ ਜਿਹਾ ਕੁਝ ਕਰਦਾ ਸੀਗਾ।
ਅੱਛਾ।
ਆਪਾਂ ਨੂੰ ਐਂ ਤਾਂ ਪੱਕਾ ਪਤਾ ਨਹੀਂ ਯਾਰ ਕਿਹੜੇ ਦੀ ਆ, ਆਪਾਂ ਪੁੱਛ ਲਾਂਗੇ ਚੱਲ।
ਠੀਕ ਆ।
ਹਾਂ।
ਕਿੰਨੀ ਕੁ ਉਮਰ ਦੀ ਆ?
ਬੱਛੀ ਇਹ ਬੱਛੀ ਬਾਈ?
ਹਾਂ।
ਇਹ ਯਾਰ ਮੇਰੇ ਹਿਸਾਬ ਨਾਲ ਆਪਣੇ ਸਾਹਮਣੇ ਗਾਂ ਸੂਈ ਆ, ਇਹਨੂੰ ਹੋ ਗਏ ਹੋਣਗੇ ਬੱਛੀ ਨੂੰ 6 ਮਹੀਨਿਆਂ ਦੀ ਬੱਛੀ।
6 ਕੁ ਮਹੀਨਿਆਂ ਦੀ।
ਹਾਂ।
ਠੀਕ, ਇਹਦਾ ਮੁੱਲ? ਐਂ ਤੋਲ, ਇੱਧਰ ਹੀ ਤੋਲ ਬਸ, ਭੱਜੂ ਇਹ।
ਬਈ ਯਾਰ ਬੱਛੀ ਸਾਮੀ ਬਾਹਲੀ ਆ।
ਠੀਕ, ਛੱਡ ਦੇ, ਕੋਈ ਗੱਲ ਨਹੀਂ।
ਨਾ ਨਾ, ਬਸ।
ਜਾਉਂਦੀ ਇੱਥੇ। ਕਿੰਨੇ ਕ ਇਹਦਾ ਫਿਰ ਲੈਣੇ ਪੈਸੇ ਆਪਣਾ?
ਬਾਈ ਲੈਣ ਦੇਣ ਵਾਲੀ ਗੱਲ ਹੀ ਕਰਾਂ।
ਹਾਂ।
ਬਸ ਛੋਟ ਛੱਪਾ ਹੀ ਕਰੂੰਗਾ, 15,000 ਦੀ ਬੱਛੀ ਦੇਣੀ ਆ।
15,000 ਦੀ। 15 ਚੋਂ ਛੋਟ ਛੱਪਾ
ਹੋਊਗਾ ਬਾਈ, ਕੋਈ ਆਏ ਨਾ ਵੀਰ ਕਹੇ ਮੈਂ 2000 ਘਟਾ ਲੂੰ, ਤਿੰਨ ਘਟਾ ਲੂੰ।
ਅੱਛਾ।
ਉਹ ਕੰਮ ਨਹੀਂ ਹੋਣਾ ਬਾਈ।
ਠੀਕ ਆ।
ਆ ਛੋਟ ਛੱਪਾ ਹੀ ਕਰੂੰਗਾ।
ਮਾੜਾ ਮੋਟਾ ਹੀ ਹੋਊ ਚੋਂ।
ਮਾੜਾ ਮੋਟਾ।
ਇਹਦਾ ਮੁੱਲ 15,000, ਉਹਦਾ ਮੁੱਲ 13,000।
ਹਾਂ ਬਾਈ।
ਠੀਕ ਆ, ਤਾਂ ਦੇਖ ਲਓ ਜੀ। ਤੇ ਵਹਿੜਾਂ ਤੁਹਾਨੂੰ ਇੱਕ ਵਾਰੀ ਫੇਰ ਨਿਗਾਹ, ਵੀਡੀਓ ਲੰਬੀ ਬੇਸ਼ੱਕ ਹੋ ਜੂ, ਪਰ ਵੀਡੀਓ ਨੂੰ ਦੇਖ ਕੇ ਤੁਹਾਨੂੰ ਰੂਹ ਖੁਸ਼ ਹੋਊ। ਹਾਂ, ਚੰਗੀਆਂ ਦੇਖੋ ਆ ਵਹਿੜ ਜਿਵੇਂ ਹੁਣ ਇਹਦੀ ਕੁਆਲਿਟੀ ਕਿਤੇ ਆਹ ਕੁਆਲਿਟੀ ਕਿੱਥੇ ਮਿਲੂਗੀ?
ਨਹੀਂ ਚੀਜ਼ਾਂ ਬਾਈ ਮਿਲਦੀਆਂ।
ਇਹ ਚ ਨਿਗਾਹ ਮਾਰ ਲਓ, ਅਗਲੀ ਚ ਮਾਰ ਲਓ, ਜਿਵੇਂ ਕਹਿੰਦੇ ਇੱਕ ਤੋਂ ਇੱਕ ਵੱਧ ਕੇ ਆ।
ਆਹ ਤੇ ਆਹ ਬੱਛੀ ਇੱਕ ਫਾਰਮ ਚੋਂ ਲੈਤੀਆਂ ਵੀ ਦੋਨੇ।
ਠੀਕ ਆ।
ਹਾਂ।
ਇਹ ਚ ਨਿਗਾਹ ਮਾਰ ਲਓ।
ਬਾਕੀ ਆਹ ਬੱਛੀ ਦਿਖਾ ਦੇ ਮਾੜੀ ਜੀ। ਚੀਜ਼ ਆ ਯਾਰ ਬਾਈ ਕੋਈ ਯਾਰ।
ਨਹੀਂ, ਗੱਲਬਾਤ ਹੈਗੀ ਆ ਵਹਿੜਾਂ ਦੀ।
ਗੱਲਬਾਤ ਹੈਗੀ ਆ ਬਾਈ ਯਾਰ, ਫੇਰ ਹੀ।
ਲੈ ਜਰਸੀ ਚ ਮਾਰ ਦੇ, ਇੱਧਰੋਂ ਪਹਿਲੇ ਨੰਬਰ ਵਾਲੀ ਨਿਗਾਹ ਚ ਮਾਰ ਲਓ, ਜੇ ਕੋਈ ਕਸਰ ਰਹਿੰਦੀ ਹੈ ਤਾਂ ਇਹ ਚ ਨਿਗਾਹ ਮਾਰ ਲਓ। ਤੇ ਲਾਸਟ ਤੇ ਤੁਹਾਨੂੰ ਜਰਸੀ ਦੇ ਵੀਡੀਓ ਆਪਾਂ ਬੰਦ ਕਰਾਂਗੇ। ਤੇ
ਚੀਜ਼ ਆ ਬਾਈ, ਜਰਸੀ ਵੀ ਕੋਈ ਆਏ ਨਾ ਵੀਰ ਆਖੇ ਛੋਟੀ ਆ ਜਾਂ ਕਿਵੇਂ ਆ, ਪਰ ਬਰੀਡ ਆ ਬਾਈ, 16-17 ਲੀਟਰ ਦੁੱਧ ਦਿੱਤਾ ਵਾਗਾ ਯਾਰ, 20 ਦੀ ਉਮੀਦ ਕਰਦੇ ਆ ਬੱਛੀ ਤੋਂ।
ਠੀਕ ਆ।
ਹਾਂ।
ਤੇ ਦੇਖ ਸਕਦੇ ਹੋ ਜੀ।
ਕੁਆਲਿਟੀ ਬੋਲਦੀ ਆ ਯਾਰ ਬਾਈ।
ਹੁਣ ਜਿਹੜੀ ਤੁਹਾਨੂੰ ਕਿਸਾਨ ਭਰਾ ਵਹਿੜ ਪਸੰਦ ਆਈ ਹੈਗੀ, ਬਾਈ ਦਾ ਪਿੰਡ ਭਦੌੜ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ।
ਹਾਂ।
ਨਾਮ ਜਸ਼ਨ ਆ ਗਿਆ।
ਨਾਮ ਬਾਈ ਜਸ਼ਨ।
ਮੋਬਾਈਲ ਨੰਬਰ 62805 81659, ਇਹ ਨੰਬਰ ਆ ਬਾਈ ਦਾ।
81659। ਹਾਂ।
ਸੋ ਜਿਹੜੀ ਤੁਹਾਨੂੰ ਵਹਿੜ ਪਸੰਦ ਆਈ ਬਾਈ ਨਾਲ ਕਰ ਲਓ ਸੰਪਰਕ।
ਮੇਰੀ ਇੱਕ ਗੱਲ ਮੈਂ ਹੋਰ ਦੱਸਣੀ ਚਾਹੁੰਦਾ ਸਾਰੇ ਵੀਰਾਂ ਨੂੰ।
ਹਾਂ।
ਜਿੰਨੀਆਂ ਵਹਿੜਾਂ ਖੜੀਆਂ ਬਾਈ, ਆਪਣੇ ਘਰ ਘਰ ਦੀ ਗਾਰੰਟੀ ਆ, ਠੀਕ ਆ, ਗੇਟੋਂ ਬਾਹਰ ਹੋ ਗਈਆਂ ਬਾਈ, ਆਪਣੀ ਉਹਦੀ ਕੋਈ ਗਾਰੰਟੀ ਨਹੀਂ।
ਕਿਉਂਕਿ ਆਪਣਾ ਵਪਾਰ ਦਾ ਕੰਮ ਹੈ, ਤੁਸੀਂ ਆਪਦੀ ਤਸੱਲੀ ਕਰਕੇ ਲੈ ਕੇ ਆਏ।
ਆਪਣਾ ਤੇਰੇ ਸਾਹਮਣੇ ਆਈਆਂ ਬੱਛੀਆਂ ਆਪਾਂ ਬੰਨ੍ਹ ਲਈਆਂ।
ਹਾਂ।
ਆਪਾਂ ਤਾਂ ਵੇਚ ਦੇਣੀਆਂ ਬਾਈ, ਆਪਾਂ ਨਾ ਘਰੇ ਪਾਲੀਆਂ ਗਈਆਂ ਆਪਾਂ।
ਬਿਲਕੁਲ, ਬਿਲਕੁਲ। ਜੇ ਤੁਸੀਂ ਖਰੀਦੀ ਆ, ਤੁਸੀਂ ਆਪਦੀ ਤਸੱਲੀ ਨਾਲ ਖਰੀਦੀ ਆ।
ਹਾਂ, ਮੈਂ ਅੱਜ ਤਸੱਲੀ ਨਾਲ ਲਿਆ ਵੀ ਅਗਲਾ ਆਪਦੀ ਕਰਕੇ ਲਿਆ, ਕਰਕੇ ਲੈ ਕੇ ਜਾਵੇ।
ਸਿੱਧੀ ਜੀ ਗੱਲ ਹੈ।
ਹਾਂ।
ਠੀਕ ਆ ਜੀ, ਧੰਨਵਾਦ ਕਿਸਾਨ ਵੀਰੋ, ਮਿਲਦੇ ਹਾਂ ਕਿਸੇ ਹੋਰ ਵੀਡੀਓ।